ਹਾਂ ਲਓ ਵੀ ਬਾਬੇ, ਮੀਂਹ ਪਈ ਜਾਂਦਾ ਅੱਜ ਆਪਣੇ ਪਿੰਡ ਤਖਤੂਪੁਰਾ ਸਾਹਿਬ। ਆਪਾਂ ਆਏ ਗੁਰਦੁਆਰਾ ਸਾਹਿਬ। ਬਹੁਤ ਵਧੀਆ ਮੌਸਮ ਹੈ ਪਿਆ ਅੱਜ ਪੂਰਾ ਬਾਬਾ, ਜੋਰਾਂ ਦੇ ਮੀਂਹ ਪੈਂਦਾ ਅੱਜ। ਵਧੀਆ ਮੌਸਮ ਹੈ ਪਿਆ ਬਾਬੇ, ਅੱਜ ਮੀਂਹ ਪਈ ਜਾਂਦਾ ਗਾ। ਠੰਡਾ ਹੋ ਗਿਆ ਬਾਬੇ ਮੌਸਮ ਅੱਜ, ਠੰਡੀ ਠੰਡੀ ਹਵਾ ਚੱਲੀ ਜਾਂਦੀ ਆ ਹਨਾ ਹਨਾ। ਵਧੀਆ ਹੋ ਗਿਆ ਯਾਰ ਅੱਜ। ਅੱਗੇ ਧੁੱਪ ਕਿੰਨੀ ਹੁੰਦੀ ਹੈਗੀ ਅੱਗੇ ਹੁੰਦੇ ਆ, ਨਜ਼ਾਰਾ ਹੀ ਆ ਗਿਆ ਅੱਜ। ਹੈ ਬਈ ਜਿੰਨੀ ਵੀ ਸੰਗਤ ਹੈ ਸਾਰੀ ਖੜੀ ਜਾਂਦੀ ਹੈ ਇੱਥੇ। ਕਿੰਨੀ ਸੋਹਣੀ ਹਵਾ ਚੱਲੀ ਜਾਂਦੀ ਅੱਜ ਨਾ। ਹਾਂ ਵੈਸੇ ਇਹ ਮੀਂਹ ਪੈ ਚੁੱਕਿਆ, ਠੰਡੀ ਹਵਾ ਚੱਲੀ ਜਾਂਦੀ ਆ, ਠੰਡਾ ਹੀ ਮੌਸਮ ਆ। ਮੀਂਹ 'ਚ ਬਣਾਈ ਜਾਂਦੇ ਵੀਡੀਓ। ਆ ਖੜਾ ਆਪਣਾ ਯਾਰ ਖੰਡਿਆ। ਪੂਰਾ ਵਾਲਾ ਮੌਸਮ ਆ ਅੱਜ ਤਾਂ।